ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁਰਜ ਦੇਵਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਬੁਰਜ ਦੇਵਾ ਸਿੰਘ। ਮਰਾਣਾ ਪਿੰਡ ਬਿਲਕੁਲ ਲਾਗੇ, ਬੁਰਜ ਪੂਲਾ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਠੀਕ ਹੈ ਜੀ। ਸੋ ਬੂਹ ਪਿੰਡ ਵੀ ਬਿਲਕੁਲ ਲਾਗੇ ਆ। ਤੇ ਕੋਈ ਵੀ ਫਾਰਮਰ ਭਰਾ ਆਪਣਾ, ਠੀਕ ਹੈ ਜੀ, ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ ਤੇ ਹਰੀਕੇ ਪੱਤਣ ਜਦੋਂ ਤੁਸੀਂ ਬਿਲਕੁਲ ਸਤਲੁਜ ਦਰਿਆ ਪਾਰ ਕਰਦੇ ਹੋ ਤੇ ਹਰੀਕੇ ਪੱਤਣ ਤੋਂ ਸਿਰਫ 2 ਕਿਲੋਮੀਟਰ ਕਹਿ ਲਓ, 3 ਕਿਲੋਮੀਟਰ ਕਹਿ ਲਓ, ਠੀਕ ਹੈ ਜੀ। ਹਰੀਕੇ ਪੱਤਣ ਤੋਂ ਇੱਕ ਸੜਕ ਜਾਂਦੀ ਆ ਵਾਇਆ ਪਰਿੰਗੜੀ ਪੱਟੀ ਨੂੰ। ਇਸੇ ਸੜਕ ਥਾਣੀ ਵੀ ਤੁਸੀਂ ਵਿਜ਼ਿਟ ਕਰ ਜਾਓਗੇ ਪਿੰਡ ਬੁਰਜ ਦੇਵਾ ਸਿੰਘ। ਹਰਜੀਤ ਵੀਰ ਉਹਨਾਂ ਦੇ ਕੋਲ ਆਇਆ ਦੋਸਤੋ ਅੱਜ। ਵੈਸੇ ਮਾਲ ਜਿੰਨਾ ਵੀ ਆਪਾਂ ਤੁਹਾਨੂੰ ਦਿਖਾਉਣਾ ਹੈ, ਸਾਰਾ ਜਰਸੀ ਨਸਲ ਬਰੀਡ ਦੇ ਵਿੱਚ ਆ। ਦੋਂਦੀ ਵੱਛੀ ਦਿਖਾ ਦਿਆਂਗੇ, ਇੱਕ ਖੀਰੀ ਵਹਿੜ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ, AI ਹੋਈ ਆ। ਇੱਕ ਬਹੁਤ ਖੂਬਸੂਰਤ ਇੱਕ ਛੋਟੀ ਵੱਛੀ ਤੁਹਾਨੂੰ ਦਿਖਾਵਾਂਗੇ, ਬੜੇ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ। ਬਹੁਤ ਪਿਆਰੀ ਵੱਛੀ ਆ, ਚੰਗੇ ਸੀਮਨ ਦੀ ਆ। ਸੋ ਕਿਸ ਸੀਮਨ ਦੀ ਆ, ਉਹ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ, ਕਰਦੇ ਆ ਪੂਰੀ ਗੱਲਬਾਤ। ਤਰੀਕ ਅੱਜ ਤੁਸੀਂ ਨੋਟ ਕਰ ਲਓ 28 ਜੁਲਾਈ, ਸਮਾਂ ਕੋਈ ਦੁਪਹਿਰ ਦੇ ਤਕਰੀਬਨ ਕੋਈ 12:30 1 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਸਭ ਤੋਂ ਪਹਿਲਾਂ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਵੀਰੇ ਠੀਕ ਠਾਕ?
ਚੜ੍ਹਦੀ ਕਲਾ, ਠੀਕ ਠਾਕ।
ਚੱਲ ਸ਼ੁਕਰ ਮਾਲਕ ਦਾ।
ਤੁਸੀਂ ਸੁਣਾਓ ਕਿੱਦਾਂ?
ਬੜੇ ਵਧੀਆ ਹਰਜੀਤ ਭਾਜੀ, ਕਾਇਮ ਠੀਕ ਠਾਕ ਸਿਹਤਾਂ?
ਹੋਰ ਬਸ ਚੜ੍ਹਦੀ ਕਲਾ, ਕਿਰਪਾ। Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ। ਹਰਜੀਤ ਵੀਰੇ, ਅੱਜ ਵੈਸੇ ਆਪਾਂ ਕੱਲ ਵੀ ਗੱਲ ਕਰਦੇ ਪਏ ਸੀ ਵੀ ਮਾਲ ਆਪਣੇ ਕੋਲ ਅੱਜ ਜਿੰਨਾ ਵੀ ਆ ਸਾਰਾ ਜਰਸੀ ਬਰੀਡ ਦੇ ਵਿੱਚ ਹੀ ਆ।
ਹਾਂਜੀ ਹਾਂਜੀ ਸਾਰਾ ਆਪਣਾ ਵੀ ਟੋਟਲ ਜਿਹੜਾ ਕੱਲ ਦੋ ਗਈਆਂ ਉਹ ਵੀ ਜਰਸੀ 'ਚ ਗਈਆਂ ਤੇ ਜਿਹੜੇ ਆਪਣੇ ਖੜੀਆਂ ਵੀ ਜਰਸੀ 'ਚ ਹੀ ਆ।
ਹਾਂ, ਲਓ ਵੀ ਜਰਸੀ ਬਰੀਡ ਦੇ ਵਿੱਚ ਆ।
ਹਾਂਜੀ, ਇਹ ਨਗੀਨਾ ਜੀ।
ਬਾਕੀ ਆਹ ਵੇਖੋ ਮੇਰਾ ਭਰਾ, ਬਹੁਤ ਛੋਟਾ ਹੈ ਪੁਰਜਾ, ਬਹੁਤ ਸੋਹਣਾ ਹੈ। ਜਰਸੀ ਨਸਲ ਬਰੀਡ ਦੇ ਵਿੱਚ ਕਿਹੜੇ ਸੀਮਨ ਦੀ ਆ?
ਸੰਧੂ ਸਾਹਿਬ, ਇਹ 5062 ਦੀ ਆ ਤੇ ਇਸੇ ਦੀ ਧੀ ਆ।
ਲੈ ਵੀ। ਹਾਂ,
ਇਹ ਮਾਵਾਂ ਧੀਆਂ ਇੱਕ ਹੀ ਕਰਵਾਈਆਂ, ਉਹ ਫੈਮਿਲੀ ਬਾਹਰ ਚਲ ਗਈ ਉਹਨਾਂ ਦੀ। ਤੇ ਇਸੇ ਦੀ ਧੀ ਆ ਤੇ ਗਾਂ ਇਹ ਦੁਬਾਰਾ ਵੀ 5062 ਤੋਂ ਹੀ ਗੱਭਣੇ ਆ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ,
ਲਓ ਵੀ ਗਾਂ ਫਿਰ 5062 ਤੋਂ ਗੱਭਣ ਹੈ।
ਹਾਂ
ਤੇ ਪਹਿਲੇ ਬਿਲਕੁਲ ਪਿਛਲੇ ਸੂਏ ਦੀ ਗੱਲ ਕਰੀਏ ਤੇ ਬਿਲਕੁਲ ਆਹ ਜਿਹੜੀ ਵੱਛੀ ਦੋਸਤੋ 5062 5062 ਸੀਮਨ ਦੀ ਵੱਛੀ ਆ ਮਗਰਲੇ ਸੂਏ ਦੀ। ਇਹ ਵਹਿੜ ਇਸ ਵਾਰ ਫਿਰ ਗੱਭਣ ਆ, ਦਿਨ ਲੈਂਦੀ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਵਾਰ ਤੁਹਾਨੂੰ ਦਿਖਾ ਦਾਂਗੇ, ਮੈਨੂੰ ਲੱਗਦਾ ਵੀ ਹਰਜੀਤ ਤੋਂ ਵੀ ਦੋਂਦੀ ਆ ਵੱਛੀ ਤਿਆਰੀ।
ਹਾਂਜੀ, ਦੋਂਦੀ ਆ ਜੀ, ਆ 9ਵਾਂ ਮਹੀਨਾ ਲੱਗ ਗਿਆ ਉਹਨੂੰ ਕੱਲ ਦਾ, ਦੋਂਦੀ ਆ।
ਨੌਵਾਂ ਮਹੀਨਾ ਲੱਗ ਚੁੱਕਾ।
ਹਾਂਜੀ ਹਾਂਜੀ
ਲਓ ਵੀ ਇੱਕ ਦੋਂਦੀ ਵੱਛੀ ਦਿਖਾਉਣੀ ਆ ਭਰਾਵਾਂ ਨੂੰ, ਠੀਕ ਆ ਜੀ। ਨੌਵਾਂ ਮਹੀਨਾ ਲੱਗ ਗਿਆ, ਇੱਕ ਮਹੀਨੇ ਦਾ ਲਗਭਗ ਸਮਾਂ ਹਜੇ ਬਾਕੀ ਆ। ਇੱਕ ਤੁਹਾਨੂੰ ਵਹਿੜ ਆਪਾਂ ਦਿਖਾ ਦਿਆਂਗੇ ਵੀ AI ਹੋਈ ਆ, ਸਮਾਂ ਪੁੱਛ ਲਵਾਂਗੇ ਵੀ 2 4 5 ਕੁ ਦਿਨ ਦਾ ਸਮਾਂ ਸ਼ਾਇਦ ਹੋ ਗਿਆ। ਇੱਕ ਤਿੱਲੜ ਵਹਿੜ ਦਿਖਾ ਦਾਂਗੇ ਗਾੜ ਦੇ ਅਗਲੇ ਥਣਾਂ ਦੀ ਜਿਹੜੀ ਦੋਸਤੋ, ਅਗਲੇ ਥਣ ਦੀ ਇੱਕ ਬਹਿਣੀ ਵਾਲਾ ਅਗਲਾ ਥਣ, ਉਸ ਥਣੋਂ ਤਿਲ ਆ। ਬਾਕੀ ਪੰਜ ਦੇ ਪੰਜ ਨਗ, ਪੰਜਾਂ ਨਗਾਂ ਦੀ ਡਿਟੇਲ ਆਪਾਂ ਵੀ ਹਰਜੀਤ ਤੋਂ ਲੈ ਲਾਂਗੇ, ਠੀਕ ਹੈ ਜੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਆ ਜਾਓ ਜੀ, ਦਿਖਾ ਦਿਆਂਗੇ। ਹਰਜੀਤ ਵੀਰੇ, ਕਿਹੜੇ ਬੰਨੇ ਸ਼ੁਰੂ ਹੋਣਾ ਹੁਣ?
ਹਾਂਜੀ, ਇਧਰੋਂ ਹੀ ਆ ਜਾਓ ਸੰਧੂ ਸਾਹਿਬ, ਅੱਛੀ ਜੀ ਆ ਜਾਓ।
ਲਓ ਵੀ ਇੱਕ ਵੱਛੀ ਤੁਹਾਨੂੰ ਦਿਖਾ ਦਿੰਦੇ, ਬਹੁਤ ਖੂਬਸੂਰਤ ਨਗੀਨਾ 50-062 ਦੀ ਵੱਛੀ ਆ ਤੇ ਜਿਹੜੀ ਇਹਦੀ ਮਦਰ ਆ ਬਿਲਕੁਲ ਇਸੇ ਮਦਰ ਦੀ ਜਿਹੜੀ ਦਿੱਤੀ ਆ, ਠੀਕ ਆ ਜੀ।
ਨਾਲ ਹੀ ਵੱਜੀ ਆ ਜੀ। ਹਾਂਜੀ।
ਇਹਦੀ ਮਦਰ ਵੀ ਬਿਲਕੁਲ ਨਾਲ ਖੜੀ ਆ ਤੇ ਪਿਛਲੇ ਸਾਲ ਦਾ ਜਿਹੜਾ ਦੋਸਤੋ ਇਹ ਬੱਚਾ, ਬਾਕੀ ਤੁਹਾਨੂੰ ਇਧਰੋਂ ਦਿਖਾ ਦਈਏ ਆਪਾਂ। ਆਹ ਦੇਖੋ, ਬਹੁਤ ਖੂਬਸੂਰਤ।
ਸੰਧੂ ਸਾਹਿਬ, ਥਣ ਵੇਖੋ ਚਾਰੇ ਤੇ ਐੜੇ ਐੜੇ ਹੋਣੀ ਆ।
ਆਹ ਵੇਖ ਲਾ ਵੀ ਹੈ, ਬਹੁਤ ਖੂਬਸੂਰਤ।
ਹੈ ਕੋਈ ਗੱਲ? ਤੇ ਬਾਕੀ ਜਿੱਦਾਂ ਮਰਜ਼ੀ ਭਾਵੇਂ ਕੋਈ ਥੱਲੇ ਬਹਿ ਜੇ, ਆ ਜਵਾਕ ਮੇਰਾ ਆਉਣਾ, ਉਹ ਥੱਲੇ ਬੈਠਾ ਰਹਿੰਦਾ ਇਹਦੇ।
ਹਾਂ, ਨਹੀਂ, ਬਹੁਤ ਪਿਆਰੀ ਵੱਛੀ ਆ।
ਹਾਂਜੀ
ਉਮਰ ਤਕਰੀਬਨ ਅੱਜ 10-11 ਮਹੀਨਿਆਂ ਦੀ।
ਹਾਂਜੀ, 11 ਕੁ ਮਹੀਨੇ ਦੀ ਆ, 10.5 11 ਮਹੀਨਿਆਂ ਦੀ।
ਠੀਕ ਆ, ਠੀਕ ਆ, ਠੀਕ ਆ।
ਦੁਬਾਰਾ ਮਾਤਾ ਜੀ ਆਪਣਾ ਗੱਭਣਿਆ ਤੇ ਇਹਨੂੰ ਕੋਈ ਰਹਿ ਗਏ ਆ 15 ਦਿਨ ਰਹਿ ਗਏ ਸੂਣ ਚ, 10 12 15।
15 ਕੁ ਦਿਨ।
ਹਾਂਜੀ ਹਾਂਜੀ,
ਲਓ ਵੀ ਇਹਦੀ ਮਦਰ ਜਿਹੜੀ ਦੋਸਤੋ ਨਾਲ ਤੁਸੀਂ ਦੇਖ ਰਹੇ ਜੇ, 15 10 15 ਕੁ ਦਿਨਾਂ ਦੀ ਉਹ ਕੱਚੀ ਆ ਤੇ ਪਿਛਲੇ ਸਾਲ ਦੀ ਇਹ ਬੱਚੀ ਆ, ਠੀਕ ਆ ਜੀ। 50-062 ਸੀਮਨ ਦੀ ਆ। ਇੱਕ ਵਾਰੀ ਫੇਸ ਵੀ ਹਰਜੀਤ ਨੂੰ ਕਰੀ ਵੱਛੀ ਦਾ। ਆਹ ਦੇਖ, ਬਹੁਤ ਪਿਆਰੀ ਵੱਛੀ ਆ ਦੋਸਤੋ, ਬੜੇ ਭਰਾ ਡਿਮਾਂਡ ਕਰਦੇ ਕਰਦੇ ਰਹਿੰਦੇ ਆ। ਸੋ ਨਾਲ ਦੀ ਨਾਲ ਚੰਗੇ ਸੀਮਨ ਦੀ ਆ, ਕੱਲ ਨੂੰ ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ। ਸਫਾਈ ਸਫੂਈ ਤੁਸੀਂ ਚੈੱਕ ਕਰੋ, ਥੋੜੀ ਤੋੜ ਕੇ ਆਪਾਂ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਆ।
ਆ ਜਾ ਪੁੱਤ।
ਝੋਲੀ ਚੈੱਕ ਕਰਾਤੀ ਆ, ਚਾਰੇ ਥਣਾਂ ਕੋਈ ਫੋੜ ਛਾਂਗ ਨਹੀਂ। ਆਹ ਦੇਖੋ,
ਸੰਧੂ ਸਾਹਿਬ, ਜਿੱਦਣ ਦੀ ਆਈ ਹੈ ਪਾਜੀ ਰਸਾਇਆ ਪਾਇਆ ਇਹਨੂੰ ਆ, ਇਹ ਖੁੱਲੀ ਰਹਿੰਦੀ ਆ ਤੇ ਜਿੱਥੇ ਮਰਜ਼ੀ ਰਾਤ ਨੂੰ ਬਹਿ, ਜਿੱਥੇ ਮਰਜ਼ੀ ਦਿਨੇ ਬਹਿ ਜੇ।
ਆਹ ਠੀਕ ਆ, ਠੀਕ ਆ ਜੀ, ਠੀਕ ਆ। ਲਓ ਵੀ ਵੱਛੀ ਬਹੁਤ ਪਿਆਰੀ ਆ, ਠੀਕ ਆ ਜੀ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ। ਅੱਗੇ ਜਿਹੜੇ ਮੇਰੇ ਭਰਾ ਕੋਈ ਜਰਸੀ ਦਾ ਕੋਈ ਸ਼ੌਂਕ ਰੱਖਦੇ ਆ, ਨਸਲ ਬਰੀਡ ਤੇ ਅੱਗੇ ਕੋਈ ਕੰਮ ਕਰਨਾ ਚਾਹੁੰਦੇ ਹੋ ਤੇ ਆਪ ਵੀ ਚੰਗੇ ਸੀਮਨ ਦੀ ਆ, ਗਾਂ ਇਹਨੂੰ ਚੰਗਾ ਸੀਮਨ ਤੁਸੀਂ ਲਵਾ ਕੇ ਗੱਭਣ ਕਰਾ ਸਕਦੇ ਜੇ। ਤੇ ਕੀ ਇਹਦਾ ਮੁੱਲ ਹਰਜੀਤ, ਕੀ ਡਿਮਾਂਡ ਵੱਛੀ ਦੀ?
ਸੰਧੂ ਸਾਹਿਬ, ਇਹਦਾ ਮੁੱਲ ਭਾਵੇਂ ਕਰ ਲਈਏ 18, ਭਾਵੇਂ ਕਰ ਲਈਏ 20, ਸੰਧੂ ਸਾਹਿਬ 12,000 ਤੋਂ ਛੋਟ ਛੱਪਾ ਕਰਾਂਗੇ ਸਿਰਫ।
ਆ 12,000 ਚੋਂ।
ਜਿਹੜਾ ਹਾਂ ਨਾਲ ਜੇ ਕਿ ਬਰੀਡਰ ਵੀਰ ਕੋ ਹੁੰਦੇ, ਮੈਂ ਵੀ ਇੱਕ ਦੋ ਵੀਡੀਓ ਵੇਖੀਆਂ ਸੀ, ਉਹ ਆਂਦੇ ਆ ਕਿ ਭਾਵੇਂ 38 ਕਰ ਲਓ, ਭਾਵੇਂ 40 ਕਰ ਲਓ, 30,000 ਚੋਂ 100 ਰੁਪਏ ਛੱਡਿਆ, ਇਹੋ ਚੀਜ਼ ਵੱਛੀ ਸੀ।
ਆ
ਪਰ ਆਪਾਂ ਦੋਵੇਂ ਮਾਵਾਂ ਧੀਆਂ ਲਈਆਂ ਵਾ, ਇਹ ਨਹੀਂ ਆਪਾਂ ਨਾ ਕਿ ਬਰੀਡਰ ਕੋ ਲਈ ਆ, ਘਰ ਚੋਂ ਲਈਆਂ ਵਾ, ਪਰਿਵਾਰ ਬਾਹਰ ਚਲ ਗਿਆ ਵਾ, ਉਹ ਦੋਵੇਂ ਉਹਨਾਂ ਨੇ ਹੈਗੀਆਂ, ਦੋਵੇਂ ਆਪਾਂ ਦਿੱਤੀਆਂ ਉਹਨਾਂ ਨੇ।
ਹੂੰ ਹੂੰ ਆ ਆ ਕੋਈ ਗੱਲ ਨਹੀਂ, ਇਹ 12,000 ਦੀ।
ਠੀਕ ਹੈ ਜੀ, 12,000 ਚੋਂ। ਹਾਂਜੀ
ਲਓ ਵੀ ਇਹ 12,000 ਦੀ ਅੱਜ ਮਿਲ ਜੂਗੀ ਵੱਛੀ, ਤੁਸੀਂ ਚੈੱਕ ਕਰੋ, ਬਹੁਤ ਖੂਬਸੂਰਤ ਆ, ਠੀਕ ਆ ਜੀ। ਨਿਰੀ ਟੂੰਬ ਆ ਕਰਮਾਂ ਵਾਲੀ। ਆਹ ਦੇਖੋ, ਚੰਗੀ ਵੱਛੀ ਜਦੋਂ ਤਿਆਰ ਹੋਈ ਤੇ ਬਹੁਤ ਆਕਰਸ਼ਕ ਚੀਜ਼ ਬਣ ਕੇ ਤਿਆਰ ਹੋਊਗੀ। ਇਸ ਤੋਂ ਬਾਅਦ ਇਸੇ ਦੀ ਜਿਹੜੀ ਮਦਰ ਆ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ। ਇਹ 12-15 ਦਿਨ
ਹਾਂ, 12 15 ਦਿਨ ਬਾਕੀ, ਬਾਕੀ ਗੱਭਣ ਵੀ ਦੁਬਾਰਾ ਫੇਰ 5000 ਬਾਹਰ ਤੋਂ ਹੀ ਹੈ, ਉਸੇ ਸੀਮਨ ਤੋਂ ਦੁਬਾਰਾ ਗੱਭਣੇ।
ਉਸੇ ਸੀਮਨ ਤੋਂ ਫੇਰ ਗੱਭਣ ਆ।
ਠੀਕ ਹੈ ਜੀ।
ਹਾਂ
ਤੇ ਦੁੱਧ ਇਹਦਾ ਪਿਛਲੇ ਸੂਏ ਦਾ ਕੋਈ 16 17 ਲੀਟਰ ਤੋਂ ਪਲੱਸ ਚੱਲੀ ਆ।
ਠੀਕ ਆ। ਹੁਣ ਤੀਜਾ ਸੂਣੀ ਆ।
ਹਾਂਜੀ, ਬਾਕੀ ਵੇਖ ਲਓ ਵੀ ਤੀਜਾ ਸੂਆ ਸੂਣੀ ਹੈਗੀ, ਕੋਈ ਹਾਈਟ ਵੱਲੋਂ, ਬੇਲ ਵੱਲੋਂ ਰੇਲ ਗੱਡੀ ਦੀ ਰੇਲ ਗੱਡੀ ਆ ਕੋਈ।
ਲਓ ਜੀ, ਹੁਣ ਤੀਜਾ ਸੂਆ ਐਤਕੀ ਸੂਣੀ ਆ। ਆ ਲੰਬਾਈ ਲੰਬੂਈ ਚੰਗੀ ਆ, ਕੱਦ ਵੀ ਤੁਸੀਂ ਦੇਖੋਗੇ ਆਮ ਜਰਸੀਆਂ ਛੋਟੀਆਂ ਹੁੰਦੀਆਂ, ਵੱਡੀ ਬੈੜ ਆ।
ਹਾਂ ਹਾਂਜੀ, ਤੇ ਪਿਓਰ ਜਰਸੀ ਆ ਸੰਧੂ ਸਾਹਿਬ, ਆ ਬੂਥੀ ਵਾਲ ਵੇਖੇ ਦੀ ਹਲ
ਆਹ ਵੇਖੋ ਜੀ, ਬਲੈਕ ਬੂਥੀ ਆ, ਬਲੈਕ ਫੇਸ ਆ, ਵੈਸੇ ਰੈੱਡ ਕਲਰ ਆ ਜਿਹੜਾ ਟੋਟਲੀ, ਠੀਕ ਆ ਜੀ, ਬਾਕੀ ਫੇਸ ਜਿਹੜਾ ਬਲੈਕ ਆ।
ਚੀਜ਼ ਵੇਖੋ ਕੀ ਏ ਤੇ ਘੋੜੀ ਆ ਇਹਦੇ।
ਸੋ 12 ਤੋਂ 15 ਕੁ ਦਿਨ ਦੀ ਹਜੇ ਨਰਮ ਆ, ਤੀਜਾ ਸੂਆ ਇਸ ਵੈੜ ਨੇ ਸੂਣਾ। ਪਿਛਲੇ ਸੂਏ ਦਾ ਦੁੱਧ ਦੱਸਿਆ ਉਹਨਾਂ ਨੇ
ਸੰਧੂ ਸਾਹਿਬ, 16 17 ਲੀਟਰ ਪਲੱਸ ਚੱਲੀ ਆ ਨਾਰਮਲ ਸੇਵਾ ਤੇ। ਹਾਂਜੀ, ਉਹ ਆਪਾਂ ਇਹ ਨਹੀਂ ਆਂਦੇ 20 ਚੱਲੀ, 22 ਚੱਲੀ, 16 ਤੋਂ ਪਲੱਸ ਚੱਲੀ ਆ, ਉਹ ਵੀ ਨਾਰਮਲ ਸੇਵਾ ਤੇ।
16-17 ਲੀਟਰ ਤੋਂ। ਲਓ ਜੀ, ਠੀਕ ਆ ਵੀਰੇ, ਠੀਕ ਆ।
ਉਹਦੇ ਵੀ ਘਰੇ ਚੋਣ ਵਾਸਤੇ ਰੱਖੀ ਆ, ਦੇ ਦੁੱਧ ਪਾਉਣ ਦਾ ਕੰਮ ਨਹੀਂ ਕੋਈ ਇਹਨਾਂ ਦਾ।
ਲਓ ਵੀ 16-17 ਲੀਟਰ ਤੋਂ ਪਲੱਸ ਚੱਲੀ ਆ। ਬਾਕੀ ਵੈੜ ਪੂਰੀ ਮਜ਼ਬੂਤ ਆ, ਲੰਬਾਈ ਲੰਬੂਈ ਤੁਸੀਂ ਆਪ ਹੀ ਜੱਜ ਕਰ ਲਿਓ ਜੇ, ਲੰਬਾਈ ਲੰਬੂਈ ਚੰਗੀ ਆ ਵੈੜ ਦੀ। ਬਾਕੀ ਥੱਲੋਂ ਲੇਵਾ ਲੂਆ ਕਾਫੀ ਭਰੀ ਆਉਂਦੀ ਆ, ਠੀਕ ਆ ਜੀ।
ਸੰਧੂ ਸਾਹਿਬ, ਬਾਕੀ ਸ਼ੁਰੂ ਵੇਖੋ ਕਿੱਥੋਂ ਹੁੰਦੀ ਏ।
ਆਹ ਦੇਖੋ, ਠੀਕ ਹੈ ਜੀ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਕਹਿ ਲਓ, ਸਪੇਸ ਗੈਪ ਤੁਹਾਡੇ ਸਾਹਮਣੇ ਹੈ, ਠੀਕ ਹੈ ਜੀ। ਆਹ ਵੰਡ ਵਿਰਲਾ ਇਹ
ਗੇਠੀ ਹੋਣ ਵਾਲੀ ਆ, ਗੇਠੀ ਹੋਣ ਵਾਲੀ ਆ।
ਆ ਨਹੀਂ ਚੰਗੀ ਆ।
ਤੇ ਬਾਕੀ ਸੰਧੂ ਸਾਹਿਬ, ਇਹ ਸ਼ੁਰੂ ਕਿੱਥੋਂ ਹੋਣ ਲੱਗੀ ਆ? ਅਜੇ ਢਿੱਲਾਂ ਢੁੱਲਾਂ ਸਾਰਾ ਕੁਝ ਭਰਨਾ ਜੇ, ਆਇਓ ਕੁਝ ਹੀ ਕਰਨਾ 15 ਦਿਨਾਂ।
ਹਜੇ ਭਰਨਾ ਹੀ ਆ 15 ਦਿਨ, 15 ਦਿਨਾਂ 'ਚ ਉਹ ਕੁਛ ਹੀ ਕਰਨਾ ਇਹਨੇ ਕਰਮ ਵਾਲੀ ਨੇ ਹੈ।
ਹਾਂਜੀ
ਸੋ 15 ਦਿਨਾਂ 'ਚ ਚੰਗੀ ਤਿਆਰੀ ਕਰ ਦਊਗੀ ਤੇ ਅੱਗੇ 250 02 ਤੋਂ ਨੈਕਸਟ ਫੇਰ ਗੱਭਣ ਆ।
ਹਾਂਜੀ,
ਚਲੋ ਬੱਚਾ ਫੇਰ ਕਿਤੇ ਨਾ ਕਿਤੇ ਕਰਮ ਵਾਲੀ ਕਿਤੇ ਵੱਛੀ ਦੇਗੀ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਜੇ ਬੱਚੀ ਦੇਗੀ ਸੰਧੂ ਸਾਹਿਬ, ਫਿਰ ਵੀ ਇਹ ਗੱਲ ਗਾਂਹ ਦੀ ਇਹਦੀ।
ਬਾਕੀ ਇਸੇ ਦੀ ਪਿਛਲੇ ਸੂਬੇ ਦੀ ਵੱਛੀ ਤੁਸੀਂ ਦੇਖ ਹੀ ਲਈ ਆ, ਬੜਾ ਕਮਾਲ ਦਾ ਬੱਚਾ ਪਾਇਆ ਕਰਮ ਵਾਲੀ ਨੇ, ਠੀਕ ਆ ਜੀ। ਲੈ ਵੀ ਹਰਜੀਤ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਵੈੜ ਦੀ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ 75 80 ਜੋ ਮਰਜ਼ੀ ਕਰੀ ਜਾਈਏ, ਦੇ ਦਈਏ 70,000 ਦੀ।
ਆ 70 ਦੀ ਜਾਇਜ਼ ਹੀ ਗੱਲ ਕਰ ਦਈਏ।
ਤੁਸੀਂ ਦੱਸ ਦਿਓ ਜੋ ਤੁਸੀਂ ਕਹਿਤਾ ਅੱਜ।
ਨਹੀਂ ਫੇਰ ਵੀ ਹਾਂ ਹਾਂ
ਨਹੀਂ ਸੰਧੂ ਸਾਹਿਬ, ਚੱਕਰ ਹੀ ਕੋਈ ਨਹੀਂ, ਤੁਸੀਂ ਜੋ ਕਹਿਤਾ ਆਪਣੇ ਸਮਝ ਲਓ, ਤੁਸੀਂ ਮਾਲ ਡੰਗਰ ਜਾਂਦੇ ਜੋ, ਚੀਜ਼ ਵੇਖ ਕੇ ਦੱਸੋ ਕਿੰਨੇ ਦੀ ਦੇ ਦਈਏ।
ਹਾਂ, ਚਲੋ ਮੰਗਣ ਨੂੰ ਭਾਵੇਂ ਤਾਂ 62 ਵੀ ਮੰਗ ਲਓ, 65 ਵੀ ਮੰਗ ਲਓ, ਪਰ ਜੇ ਹੁੰਦਾ ਕੋਈ 60 ਅੰਦਰ ਕਰਕੇ
ਹਾਂਜੀ, ਕਿੰਨਾ ਕਰ ਦਈਏ?
ਕਰਦੇ ਸੀ ਨਾ ਕਰਨਾ ਜੀ।
ਨਹੀਂ, ਜਿੰਨਾ ਤੁਸੀਂ ਕਹਿਤਾ ਸੰਧੂ ਸਾਹਿਬ।
ਹੈ 55 ਦੀ ਹੁੰਦੀ ਹੈ,
ਸੰਧੂ ਸਾਹਿਬ, 55 ਦੇ ਤਿੰਨ ਛੱਡਣਾ ਪਾਏ, 52,000 ਦੀ ਦੇਣੀ।
52 ਦੀ ਦੇਣੀ ਹੈ।
ਹੁਣ ਤੁਸੀਂ ਵੇਖ ਲਓ ਵੀ ਤੁਹਾਡੀ ਤੱਕ ਵੀ ਕਿੱਥੇ ਆਈ ਆ, ਤੁਸੀਂ ਮਾਲ ਡੰਗਰ ਚ ਰਹਿੰਦੇ ਜੋ।
ਆ ਆ
ਇਹ ਆਪਾਂ ਬੜੇ ਜਾਇਜ਼ ਭਾਅ ਨਾਲ ਲਈ ਆ।
ਆ
ਸਿਰਫ ਉਹਨਾਂ ਨੇ ਜਿੱਦਣ ਸ਼ਾਮੀ ਰਾਤ ਟਿਕਟਾਂ ਟੁਕਟਾਂ ਹੋਈਆਂ, ਨਿਬੜਿਆ ਕੰਮ, ਰਾਤੀ ਮੈਂ ਲੈ ਗਿਆ ਤੇ ਸਵੇਰੇ ਉਹਨਾਂ ਨੇ ਲੌਕ ਕਰਕੇ ਘਰੋਂ ਚੜਨਾ ਸੀ ਤੜਕੇ, ਉਦੋਂ ਇਹ ਚੱਕਰ ਚ ਆਪਣੇ ਗਾਂ ਆਈ ਏ।
ਆ ਠੀਕ ਆ, ਠੀਕ ਆ। ਲਓ ਵੀ ਇਹ 52 ਦੀ ਮਿਲ ਜਾਣੀ ਹੈ। ਚਲੋ ਵੈਸੇ 55 ਦੀ ਵੀ ਜਾਪਦੀ ਹੈ, ਘਰੋਂ ਕਿਸੇ ਨੇ ਸੇਲ ਕਰਨੀ, ਅਗਲਾ ਦਾ 55 ਹੀ ਵੱਟ ਕੇ ਚੰਗੀ ਸਾਫ ਸੁਥਰੀ ਆ, ਪਰ ਹਰਜੀਤਾਂ ਦਾ ਵੀ 52 ਦੀ ਦੇ ਦਾਂਗੇ। ਲੇਵੇ ਦੀ ਸਫਾਈ ਚੰਗੀ ਆ। ਸੋ 15-12 ਦਿਨਾਂ ਦੇ ਵਿੱਚ ਇਹਨੇ ਚੰਗੀ ਥੱਲੇ ਫੱਬ ਜਾਣਾ।
ਸੰਧੂ ਸਾਹਿਬ, ਇੱਕ ਬੇਨਤੀ ਹੋਰ, ਕੋਈ ਵੀਰ ਭਰਾ ਦੋਵੇਂ ਮਾਵਾਂ ਧੀਆਂ ਖੜਦਾ, 2000 ਰੁਪਇਆ ਦੋਵਾਂ ਮਗਰ ਫੇਰ ਲੈਸ ਕਰੂੰਗਾ ਜੇ ਤੇ ਇਕੱਠੀਆਂ ਖੜਦਾ ਤੇ।
ਆ ਆ ਹਾਂ
ਕੱਲੀ ਜੋ ਨਾ ਮੇਰਾ ਵੀਰ ਮੈਨੂੰ ਕਿਸੇ ਚੋਂ ਕੋਈ ਕਵੇ।
ਇਹ 52 ਦੀ ਹੈ ਕਰਮਾਂ ਵਾਲੀ, ਇਹ 52 ਦੀ ਤੇ 64 ਦੀ ਜੋੜੀ ਹੋ ਗਈ ਤੇ ਦੋ 62 ਦੀ ਪੈਣੀ ਆ, ਨਾਲੇ ਮਗਰਲੇ ਸੂਏ ਦੀ ਵੱਛੀ ਜਾਂਦੀ ਰਹੂਗੀ, ਠੀਕ ਹੈ ਜੀ।
64 ਦੀ ਜੋੜੀ ਹੋ ਗਈ, 2000 ਰੁਪਇਆ ਉੱਡ ਜੋ, 62,000 ਰੁਪਇਆ ਜੋੜੀ ਪਹੁੰਚੂ। ਹਾਂਜੀ, ਅੱਗੇ ਤੁਸੀਂ ਹਿਸਾਬ ਲਾ ਲਓ ਵੀ ਇਹਦੇ ਚ ਕੱਲੀ ਗਾਂ ਬਾਹਰ ਤੋਂ ਬਾਹਰ ਦੀ ਹੈ।
ਲਓ ਵੀ ਨਾਲ ਦੀ ਨਾਲ ਹੀ ਇੱਕ ਨਸਲ ਤਿਆਰ ਹੋ ਜਾਊਗੀ। ਅੱਗੇ ਵੀ ਜੇਕਰ ਵੱਛੀ ਪਾ ਦਿੱਤੀ ਤੇ ਦੋ ਤੁਹਾਡੇ ਕੋਲ ਜਿਹੜੀਆਂ ਬਿਲਕੁਲ ਐਟ ਅ ਟਾਈਮ 62,000 ਦੇ ਵਿੱਚ ਬਰੀਡ ਤਿਆਰ ਹੋ ਜਾਣੀ ਆ ਮਗਰ, ਠੀਕ ਆ ਜੀ। ਬਾਕੀ ਵੱਛੀ ਬਹੁਤ ਮਗਰ ਵੀ ਖੂਬਸੂਰਤ ਆ, ਗਾਂ ਵੀ ਬੱਚਾ ਲਾ ਗਈ ਕਰਮਾਂ ਵਾਲੀ ਵੱਛੀ, ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਊਗੀ। ਇਹ ਵੀ ਆਫਰ ਹਰਜੀਤ ਨੇ ਦਿੱਤੀ ਹੈ ਵੀ ਦੋ ਹੋਰ ਲੈਸ ਕਰ ਦਿਆਂਗੇ।
ਹਾਂਜੀ,
ਬਾਕੀ ਲੇਵਾ ਲੂਵਾ ਹਜੇ ਭਰਨਾ ਇਹਨੇ ਕਰਮਾਂ ਵਾਲੀ ਨੇ।
ਬਹੁਤ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਸੰਧੂ ਸਾਹਿਬ। ਗਾਂ ਵੇਖੋ ਕਿੱਥੋਂ ਤੱਕ ਸ਼ੁਰੂ ਹੈ, ਕਿੱਥੇ ਜਾ ਕੇ ਸ਼ੁਰੂ ਹੋਣ ਲੱਗੀ ਤੇ ਕਿੱਧਰੋਂ ਖਤਮ ਹੋਣਾ ਜਾ ਕੇ ਮਗਰ।
ਬਾਕੀ ਹਾਂ ਸੋ ਲਾਏ ਬਣਾਏ ਪੈ ਚੁੱਕੀ ਆ, ਓਨੀ ਅੱਗੋਂ ਦੋਸਤੋ ਤੁਸੀਂ ਵੇਖੋਗੇ ਤਿਆਰ ਹੋਊਗੀ ਤੇ ਬਿਲਕੁਲ ਤੂੰ ਤੱਕ ਜਿਹੜਾ ਮਗਰ ਲੇਵਾ ਤਿਆਰ ਕਰੂਗੀ।
ਬਾਕੀ ਸੰਧੂ ਸਾਹਿਬ, ਠੰਡੀ ਧੀਰੀ ਇਦਾਂ ਦੀ ਆ ਨਾ, ਮੈਨੂੰ ਨਹੀਂ ਪਤਾ ਅਗਲੇ ਕਿਹੜੇ ਹਿਸਾਬ ਨਾਲ ਸਾਂਭੀ ਆ ਇਹਨੂੰ।
ਹਾਂ
ਕੋਈ 5 ਸਾਲਾਂ ਦਾ ਜਵਾਕ ਲੈ ਕੇ ਤੁਰਿਆ ਫਿਰੇ, ਇਹਨੂੰ ਇਹ ਨਹੀਂ ਆ ਵੀ ਕਿਸੇ ਬੱਚੇ ਨੂੰ ਮਾਰਨਾ, ਕਿਸੇ ਜਨਾਨੀ ਨੂੰ ਮਾਰਨਾ, ਮਤਲਬ ਹੀ ਕੋਈ ਨਹੀਂ ਦੋਵਾਂ ਦਾ ਹੀ।
ਹਾਂ ਠੀਕ ਆ ਵੀਰੇ, ਠੀਕ ਆ। ਅੱਗੇ ਹਰਜੀਤ ਆਹ ਵੱਛੀ ਆਪਣੇ ਕੋਲ, ਇਹ ਗੱਭਣ
ਹਾਂਜੀ ਸੰਧੂ ਸਾਹਿਬ, ਇਹ ਗੱਭਣ ਆ, ਇਹਨੂੰ ਅੱਜ 9ਵਾਂ ਮਹੀਨਾ ਸ਼ੁਰੂ ਹੋ ਗਿਆ ਜੋ। ਠੀਕ ਹੈ, ਹਾਂ, ਲਾਏ ਬਣਾਇਆ, ਤੁਸੀਂ ਆਪ ਵੇਖ ਲਓ ਵੀ ਚੱਡੀ ਪੁੱਟ ਹੋਣ ਲੱਗੀ ਆ, ਇੱਥੋਂ ਵੀ ਸ਼ੁਰੂ ਹੋਣ ਲੱਗੀ ਆ।
9ਵਾਂ ਮਹੀਨਾ। ਆ ਆ ਆ ਆ ਦੇਖੋ,
ਨਿੱਘਾ ਨਿੱਘਾ ਥਣ ਆ, ਚਾਰੇ ਥਣ ਆ, ਸੀਲ ਸਾਗ ਤੁਸੀਂ ਵੇਖ ਹੀ ਲਓ ਕਿੱਦਾਂ ਦੀ ਆ।
ਆ ਲਓ ਜੀ ਵੱਛੀ, ਆ ਵੱਛੀ ਚੈੱਕ ਕਰੋ, ਥਣ ਵਿਖਾ ਦਈਏ।
ਠੀਕ ਹੈ, ਇਹ ਹੈ ਵੀ ਬੱਚਾ ਹੀ ਜੇ।
ਆ ਵੇਖੋ, ਆਹ ਥਣ ਵੇਖੋ, ਹੱਥੀ ਹੱਥੀ ਮੁੱਠੀ ਵਾਲਾ ਕੱਢ ਆਊਗੀ ਤੇ ਦੋਂਦੀ ਏ।
ਹਾਂਜੀ ਸੰਧੂ ਸਾਹਿਬ, ਪਿਓਰ ਦੋਂਦੀ, ਜੇ ਚੌਗੀ ਹੋਵੇ ਤੇ ਗਾਂ ਆਪਣੇ ਕਿੱਲੇ ਦੇ।
ਲਓ ਜੀ, ਆ ਲੈ ਵੀ
ਪਿਓਰ ਦੋਂਦੀ, ਪਿਓਰ ਦੋ ਦੰਦ ਵੱਛੀ, ਜਰਸੀ ਬਰੀਡ ਪਿਓਰ ਦੋ ਦੰਦ ਬਲੈਕ ਕਲਰ ਦੀ।
ਪਿਓਰ ਦੋ ਦੰਦ ਵੱਛੀ ਹੈ, ਬਿਲਕੁਲ। ਲਓ ਵੀ ਸਮਾਂ ਇਹਦਾ ਦੋਸਤੋ ਹਜੇ ਬਾਕੀ ਆ, ਇੱਕ ਮਹੀਨਾ ਪਿਆ ਤਕਰੀਬਨ।
ਇੱਕ ਮਹੀਨਾ ਸੰਧੂ ਸਾਹਿਬ ਰਹਿੰਦਾ ਇਹਦਾ।
ਲਓ ਵੀ ਇੱਕ ਮਹੀਨਾ ਰਹਿੰਦਾ, ਅੱਜ 8 ਮਹੀਨਿਆਂ ਦੀ ਗੱਭ, ਨੌਵਾਂ ਲੱਗ ਚੁੱਕਾ, ਠੀਕ ਆ ਜੀ। ਸੋ 9 ਦੇ ਮਹੀਨੇ ਪੂਰੇ ਕਰਕੇ ਉੱਤੇ ਵੀ ਕਈ ਨਾ ਚਲੋ 2-4 ਦਿਨ ਪਸ਼ੂ ਲੈ ਜਾਂਦਾ। ਤੇ ਦੋਂਦੀ ਵੱਛੀ ਆ, ਇੱਕ ਮੰਥ ਦੀ ਹਜੇ ਕੱਚੀ ਆ। ਬਾਕੀ ਮੇਰਾ ਭਰਾ ਤੁਸੀਂ ਵੇਖ ਸਕਦੇ ਜੇ, ਲੱਥੀ ਆ ਥੋੜੀ ਜਿਹੀ ਬੋਕਕ, ਜਿਵੇਂ ਆਪਾਂ ਗੱਲ ਕਰਦੇ ਆ ਪੰਜਾਬੀ 'ਚ ਵੀ ਬੋਕਕ ਲੱਥੀ ਆ, ਅੱਗੋਂ ਸਟਾਰਟ ਹੋ ਗਈ ਆ ਲੈਣਾ। ਸੋ ਮਹੀਨਾ ਕਾ ਕੋਈ ਚੰਗੀ ਕੇਅਰ ਕਰ ਲੂਗਾ।
ਸੰਧੂ ਸਾਹਿਬ ਆਹ ਸੇਵਾ ਇਹਦੀ ਆ, ਇਹ ਹੁਣ ਸੇਵਾ ਜਿਹੜੀ ਮੇਰੇ ਕੋਈ ਮੈਂ ਕਰ ਲਈ ਜਾਂ ਕਿਸੇ ਨੇ ਕਰ ਲਈ, ਜਿੱਥੇ ਕਰ ਲਈ ਉੱਥੇ ਇਹਦਾ ਭਾਂਡਾ ਟਿਕ ਜਾਣਾ ਜੀ।
ਹਾਈਟ ਮੀਡੀਅਮ ਦਰਮਿਆਨੀ ਆ। ਆ ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਵੱਛੀ ਹੌਲੀ ਆ ਥੋੜਾ ਜਿਹਾ, ਮੇਰਾ ਭਰਾ ਚਲੋ ਗਾਂਹ ਚੰਗੀ ਕੇਅਰ ਕਰ ਲੂਗਾ, ਚੰਗੀ ਸਾਂਭ ਸੰਭਾਲ ਕਰ ਲੂ।
ਹਾਂ, ਦਰਮਿਆਨੇ ਕੱਦ ਜਾ ਮੇਰਾ ਵੀਰ, ਕਿਸੇ ਨੇ ਦੂਰੋਂ ਨੇੜੇ ਆਉਣਾ ਵਾ, ਮੀਡੀਅਮ ਕੱਦ ਆ ਤੇ ਹੈ ਗੋਲ ਗਾਲ ਸੋਹਣੀ ਆ।
ਆ ਇੱਥੇ ਆਣ ਕੇ ਕੋਈ ਆ।
ਹਾਂਜੀ,
ਸੋ ਜਿੰਨੀ ਵੀ ਆ ਤੁਹਾਡੇ ਸਾਹਮਣੇ ਆ, ਹਾਈਟ ਦਰਮਿਆਨੀ ਮੀਡੀਅਮ ਦੇ ਵਿੱਚ ਆ, ਲੇਵਟੀ ਸਾਫ ਸੁਥਰੀ ਆ। ਸੋ 8 ਕੁ ਮਹੀਨਿਆਂ ਦੀ ਗੱਭ, ਨੌਵਾਂ ਲੱਗਾ। ਕੀ ਮੁੱਲ ਕਰਦਾ ਇਹਦਾ ਵੀਰ?
ਦੇ ਦਈਏ ਸੰਧੂ ਸਾਹਿਬ 35,000 ਦੀ,
35 ਦੀ ਕਰਦੇ, ਆਪੇ ਲੈਸ ਕਰਕੇ ਦੇ ਦਈਏ।
32 ਦੀ,
30 ਅੰਦਰ ਦੇ ਦਈਏ ਛੋਟ ਕਰਕੇ, ਵੇਖ ਲਾ।
30 ਅੰਦਰ ਦੇ ਦਈਏ। ਚੱਲ ਸੰਧੂ ਸਾਹਿਬ ਜੇ ਇਹ ਗੱਲ ਆ ਨਾ, ਹਾਂ ਨਾ 27,000 ਦੀ ਦੇ ਦਾਂਗੇ, 200 ਰੁਪਏ ਛੋਟ ਹੋ।
ਆ 27 ਦੀ। ਲੈ ਵੀ ਵੱਡੀਆਂ ਛੋਟਾਂ ਨੇ, 27,000 ਦਾ ਮਾਲ ਮਿਲ ਜੂਗਾ ਮੇਰੇ ਭਰਾਵਾਂ ਨੂੰ, ਠੀਕ ਆ।
ਸੰਧੂ ਸਾਹਿਬ ਰੇਟ ਵੀ ਆਪਣੇ ਨਾਲ ਦੇ ਲੱਭਣੇ ਐ ਜਾਇਜ਼ ਕਰਕੇ ਪਾਈ ਦੇ ਆ।
ਆ ਕਰੋ ਚੈੱਕ, ਆ ਲੈ ਵੀ ਕਰੋ ਚੈੱਕ, ਠੀਕ ਆ ਜੀ।
ਲਓ ਜੀ,
ਸੋ ਵੱਛੀ ਚੰਗੀ ਆ, ਨਵਾਂ ਆਂਗਾ ਵੇਖੋ ਤੁਸੀਂ, ਆ ਵੇਖੋ ਲੇਵਟੀ ਵੇਖੋ, ਚੱਡਾ ਵੇਖੋ ਪੁੱਟਿਆ ਕਰਮਾਂ ਵਾਲੀ ਦੇ ਥੱਲੇ, ਗੱਦੀ ਗੁੱਦੀ ਬਹੁਤ ਸੋਹਣੀ ਆ, ਸਾਫ ਸੁਥਰੀ ਆ, ਢੇਰੀ ਆ, ਥਾਂ ਥੁਣ ਬਹੁਤ ਸਵਾਦੀ ਨਿਕਲ ਕੇ ਆਊਗਾ।
ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਬੈਠੇ ਰਹੋ ਤੇ ਹਿੱਲਣ ਵਾਲੀ ਨਹੀਂ ਚੀਜ਼।
ਲਓ ਜੀ 27,000 ਦਾ ਇਹ ਤੁਹਾਨੂੰ ਗਹਿਣਾ ਮਿਲ ਜਾਊਗਾ। ਚੰਗੀ ਵੱਛੀ ਆ, ਦੋਂਦੀ ਆ ਪਿਓਰ ਨਾਲੇ। ਇੱਧਰ ਹਰਜੀਤ ਆ ਆਪਣੇ ਕੋਲ ਬੈਠ
ਸੰਧੂ ਸਾਹਿਬ ਇਹਨੂੰ ਜਿਹੜੀ ਮਰਜ਼ੀ ਨਸਲ ਲਾ ਲਓ, ਇਹਦਾ ਕੱਦ ਵੇਖੋ ਕਿੱਦਾਂ ਦਾ।
ਆ,
ਇਹ ਆ ਖੀਰੀ ਵੱਛੀ, ਕਹਿਣ ਦੀ ਗੱਲ ਨਹੀਂ ਆ, ਕੋਈ ਮੇਰਾ ਵੀਰ ਆ ਕੇ ਚੈੱਕ ਕਰੇ।
ਖੀਰੀ ਆ। ਆ
ਇੱਕ ਟੀਕਾ ਭਰਾਇਆ ਜੋ ਕੱਲ, ਇੱਕ ਭਰਾਇਆ ਜੇ ਪਰਸੋਂ, ਠੀਕ ਹੈ ਜੀ, ਬਿਲਕੁਲ ਓਕੇ ਆ, ਅੰਦਰ ਦੀ ਬਿਲਕੁਲ ਸਾਫ ਆ।
ਹਾਂ ਹੂੰ ਹੂੰ ਹੂੰ
ਟੀਕੇ ਦੋ ਭਰਾਤੇ ਜੋ, ਜਰਸੀ ਦਾ ਮਤਲਬ ਟੀਕਾ ਭਰਾਇਆ ਜਰਸੀ ਦਾ ਹੀ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਵੀ ਅੱਗੇ ਦੋਸਤੋ ਗੱਬੜ ਕਿੰਨੇ ਦਿਨ ਹੋ ਗਏ ਟੀਕੇ ਲਵਾਈ ਨੂੰ?
ਪਰਸੋਂ ਭਰਾਇਆ ਜੀ ਸੰਧੂ ਸਾਹਿਬ, ਇੱਕ ਕੱਲ, ਇੱਕ ਕੱਲ ਪਰਸੋਂ।
ਪਰਸੋਂ। ਲਓ ਜੀ ਪਰਸੋਂ ਟੀਕਾ ਭਰਾ ਦਿੱਤਾ। ਬਾਕੀ ਵੇਖੋ ਜੱਟ ਜੱਟ ਵਾਲੀ ਆ, ਬੋਦੀ ਵਾਲੀ ਵੀ ਕਰੋ, ਜੱਤਲ ਵੀ ਕਰੋ।
ਬੋਦੀ ਵਾਲੀ ਵਹਿੜ ਵਾਲ ਵੇਖੋ,
ਆਹ ਵੇਖੋ ਜਿਵੇਂ ਕੁੱਕੜ ਦੇ ਉੱਤੇ ਬੋਦੀ ਨਹੀਂ ਹੁੰਦੀ, ਉਵੇਂ ਬੋਦੀ ਆ ਇਹਦੇ ਕਰਮ ਵਾਲੀ ਦੇ।
ਆ ਕੁੱਕੜ ਦੀ ਕਲਗੀ ਵਾਲਾ ਕੰਮ ਆ ਰੇ।
ਆਹ ਦੇਖੋ ਵੱਛੀ ਬਹੁਤ ਪਿਆਰੀ ਆ, ਖੀਰੀ ਵੱਛੀ ਆ। ਅੱਜ 2 ਤੋਂ 3 ਦਿਨ ਦਾ ਸਮਾਂ ਹੋ ਗਿਆ, ਮਤਲਬ ਪਰਸੋਂ ਦੋਸਤੋ ਇਹਨੂੰ AI ਕਰਵਾਈ ਆ, ਨਿਕਲ ਆਉਂਦੀ ਆ। ਸੋਨ ਤੇ ਸੁਹਾਗੇ ਵਾਲੀ ਗੱਲ ਆ, ਕਿਸਮਤ ਆ ਤੁਹਾਡੀ, ਠੀਕ ਆ ਜੀ, ਕਿਉਂਕਿ
ਆਪਾਂ ਸੰਧੂ ਸਾਹਿਬ ਖਾਲੀ ਕਰਕੇ ਦੇਣੀ ਆ, ਨਿਕਲ ਆਵੇ ਆਪਾਂ ਟੀਕਾ ਭਰਾਤਾ, ਟੀਕਾ ਦੇ ਨਾਲ ਹੱਥ ਤੇ ਰੱਖ ਦੇਣਾ ਆਪਾਂ।
ਆ ਠੀਕ ਹੈ ਜੀ।
ਆਪਾਂ ਸੰਧੂ ਸਾਹਿਬ ਕਦੀ ਟੀਕਾ ਭਰਾਉਣ ਲੱਗਿਆ ਢਿੱਲ ਨਹੀਂ ਕੀਤੀ।
ਆ ਨਹੀਂ ਨਹੀਂ ਜੀ,
ਅੱਗੇ ਆਪਾਂ ਜਰਸੀ ਇੱਕ ਗਾਂ ਵੇਚੀ ਅੱਗੇ, ਉਹ ਵੀਰਾਂ ਨੂੰ ਮੈਂ ਗੱਲ ਆਖੀ, ਮੈਂ ਵੀਰ ਜੀ 35-40 ਦਿਨ ਦਾ ਟੀਕਾ ਭਰਿਆ ਜੋ, ਚਲੋ ਚੁੱਪ ਕਰਕੇ ਲੈ ਗਏ, ਉਹਨਾਂ ਦੁੱਧ ਵੇਖਿਆ ਗਾਂ ਲੈ ਗਏ, ਆਪਾਂ ਦਿੱਤੀ ਉਦਾਂ ਖਾਲੀ ਕਰਕੇ ਹੀ।
ਹਾਂ ਆ ਆ ਆ ਹਾਂ
ਉਹ ਬਾਈਆਂ ਨੇ ਮੈਨੂੰ ਅੱਜ ਤੋਂ 20 ਦਿਨ ਪਹਿਲਾਂ ਫੋਨ ਲਾਇਆ, ਕਹਿੰਦੇ ਵੀਰ ਜੀ ਗਾਂ ਦਾ ਪਹਿਲਾਂ ਦੇ ਵਧਾਈ ਹੋਵੇ।
ਆ।
ਮੈਂ ਕਿਹਾ ਵੀਰ ਜੀ ਕਾਹਦੀ?
ਹਾਂ ਹਾਂ
ਆਂਦੇ ਵੀਰ ਜੀ ਗਾਂ ਤੁਹਾਡੀ ਗੱਭਣ ਨਿਕਲ ਆਈ ਹੈ। ਮੈਂ ਵੀਰ ਮੈਂ ਤੈਨੂੰ ਆਖਿਆ, ਆਂਦਾ ਵੀਰ ਸਾਰੇ ਕਹਿੰਦੇ ਆ, ਤੂੰ ਕੱਲਾ ਥੋੜੀ ਆਣਾ ਵਾ, ਸਾਰੇ ਕਹਿੰਦੇ ਆ, ਪਰ ਗੱਲ ਕੋਈ ਸੱਚੀ ਸੱਚੀ ਹੁੰਦੀ ਆ ਵੀ ਅਗਲਾ ਮੁੜ ਕੇ ਅਗਲਾ ਕਈ ਸੋਚੀਦਾ ਵੀ ਵੇਚਣ ਦੇ ਮਾਰੇ ਕਹਿ ਦਿੱਤੀ ਆ, ਕੀਤਾ ਖਾਲੀ ਨਹੀਂ ਆ।
ਆ ਹਾਂ ਕੋਈ ਕੋਈ ਆ ਹਾਂ ਹਾਂ ਆ
ਪਰ ਵੀਰ ਆਪਾਂ ਜੇ ਇਹਨੂੰ ਭਰਾਇਆ ਤੇ ਭਰਾਇਆ ਦੱਸਿਆ ਵਾ, ਨਹੀਂ ਤੇ ਇੱਕ ਦਿਨ ਨਾਲ ਇੱਥੇ ਕਿਹੜਾ ਇਹ ਗੱਭਣ ਹੋ ਗਈ ਆ ਘੰਟੇ 'ਚ, ਠੀਕ ਹੈ ਜੀ।
ਬਸ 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 ਬਸ।
ਤੇ ਉਹ ਹੁਣ ਵੀਰ ਦੁਬਾਰਾ ਮੇਰੇ ਕੋਲ ਦੁਬਾਰਾ ਫੇਰ ਆਪਾਂ ਦੁਬਾਰਾ ਪਿਛਲੀ ਵੀਡੀਓ ਪਾਈ ਆ ਡੱਬੀ ਵਹਿੜ ਲਾਲ ਤੇ ਡੱਬੀ, ਉਹ ਦੁਬਾਰਾ ਫੇਰ ਉਹ ਵੀਰ ਲੈ ਗਿਆ, ਕਿਉਂਕਿ ਗੱਲ ਸੱਚੀ ਸੀ।
ਆ ਠੀਕ ਆ। ਇਹ ਹਰਜੀਤ ਕੀ ਮੁੱਲ ਦੀ ਦਈਏ ਆਪਾਂ ਅੱਜ ਇਸੇ ਤਰ੍ਹਾਂ?
ਸੰਧੂ ਸਾਹਿਬ ਇਹ ਔਂਸਰਾਂ ਦਾ ਭਾਈ ਆ, ਐਡੀ ਵੱਛੀ ਪਾਲਣੀ ਤੇ ਦੁੱਧ ਦੀ ਪਾਲ ਕੇ ਤੇ 15-18,000 ਰੁਪਏ ਖਰਚਾ ਹੀ ਆਉਂਦਾ ਵਾ।
ਆ 12 ਦੀ।
ਇਹ ਵੀ ਅੱਜ 12,000 ਦੀ ਆ, 200 ਰੁਪਇਆ ਛੋੜ 12,000 ਦੀ।
ਨਹੀਂ, ਵੱਛੀ ਚੰਗੀ ਹੈ, ਵੱਛੀ ਬਹੁਤ ਵਧੀਆ, ਕੱਦ ਕੁੱਦ ਵੱਛੀ ਦਾ ਮੇਰੇ ਭਰਾਵੋ ਆਪ ਹੀ ਨੋਟ ਕਰ ਲਿਆ ਜੀ।
ਵੱਛੀ ਚੰਗੀ ਸਿਰੇ ਦੀ ਆ ਸੰਧੂ ਸਾਹਿਬ। ਬਾਕੀ ਥਣ ਕੱਢਣ ਡਈ ਆ ਕਾਲੇ, ਚਾਰੇ ਕਾਲੇ ਥਣ ਕੱਢਣ ਡਈ ਆ।
12,000 ਦੀ ਰਹਿ ਤੁਹਾਨੂੰ ਮਿਲ ਜਾਣੀ ਹੈ। ਆਹ ਦੇਖੋ, ਸੋ ਚਾਰੇ ਥਣ ਨੇ, ਬਾਕੀ ਝੋਲੀ ਝਾਲੀ ਦੀ ਥੱਲੇ ਚੰਗੀ ਤਿਆਰ ਹੋਊਗੀ ਕਰਮ ਵਾਲੀ, ਜਿੱਦਣ ਕਿਤੇ ਲੱਥੀ ਲੁੱਥੀ ਥੱਲਿਓਂ, ਠੀਕ ਆ। ਤੇ
ਬਾਕੀ ਸੰਧੂ ਸਾਹਿਬ ਜੇ ਖੀਰੀ ਆ ਤੇ ਖੀਰੀ ਆ, ਇਹ ਨੀ ਵੀ ਦੋਂਦੀ ਨਿਕਲ ਆਊਗੀ,
ਆਹ ਦੇਖੋ ਜੀ,
ਖੀਰੀ ਆ ਤੇ ਖੀਰੀ ਆ,
ਹਾਂ ਲੈ ਵੀ ਪਿਓਰ ਖੀਰੀ ਆ ਬੱਚੀ, ਠੀਕ ਆ ਜੀ।
ਪਿਓਰ ਖੀਰੀ।
ਸੋ ਮੂੰਹੋਂ ਦੰਦੀ ਵੀ ਨੋਟ ਤੁਹਾਨੂੰ ਕਰਾ ਦਿੱਤਾ, ਠੀਕ ਆ, ਕਿਉਂਕਿ ਬਾਅਦ ਵਿੱਚ ਚਲੋ ਕਿਸੇ ਸੱਜਣ ਨੇ ਦੂਰੋਂ ਆਉਣਾ, ਜੇ ਖੀਰੀ ਕਹੀ ਤੇ ਫਿਰ ਦੋਂਦੀ ਨਿਕਲੇ ਫਿਰ ਸਵਾਦ ਨਹੀਂ ਆਉਂਦਾ।
ਬਾਕੀ ਆਪਾਂ ਟੀਕਾ ਭਰਾਇਆ ਵਾ, ਕੋਈ ਚਲੋ ਦੁਬਾਰਾ ਹੀਟ ਚ ਆਉਂਦੀ ਆ, ਠੀਕ ਆ।
ਆ ਆ
ਕੋਈ ਡਾਕਟਰ ਵੀਰ ਹੱਥ ਪਾ ਕੇ ਇਹ ਗੱਲ ਕਹਿ ਦੇ ਇਹਦੇ ਅੰਦਰ ਨੁਕਸ ਆ, ਆਉਣ ਜਾਣ ਦਾ ਕਿਰਾਇਆ ਤੱਕ ਮੈਂ ਦਊਂਗਾ।
ਆ ਬਸ ਬਸ ਬਸ।
ਕਿਉਂਕਿ ਇਹੋ ਹੁੰਦਾ ਨਾ ਕਿ ਆਪਾਂ ਕੱਲ ਪਰਸੋਂ ਟੀਕਾ ਭਰਾਇਆ ਵਾ, ਅਗਲੇ ਡਾਕਟਰ ਨੂੰ ਪੁੱਛ ਕੇ ਡਾਕਟਰ ਕਿਵੇਂ ਅੰਦਰ ਆਂਦਾ ਵੀ ਰੋਕੇ ਆ, ਦੋ ਟੀਕੇ ਰੱਖ ਕੇ ਗਿਆ ਵਾ।
ਹਾਂ ਆ
ਤੁਹਾਡਾ ਕੋਈ ਡਾਕਟਰ ਕਹਿ ਰਿਹਾ ਨਹੀਂ ਇਹ ਚ ਨੁਕਸ ਵਾਲਾ ਕੰਮ ਹੀ ਇੰਨੀ ਚਿਰ ਦੀ ਆ, ਪਹਿਲੀ ਗੱਲ ਤੇ ਆਈ ਖੀਰੀ ਆ ਤੇ ਬੱਚਾ 1.5 ਸਾਲ ਦਾ ਏ, ਕੱਦ ਕਾਠ ਸੋਹਣਾ ਕਰ ਗਈ ਆ।
ਹਾਂ ਬਸ ਬਸ ਬਸ। ਲਓ ਵੀ ਵੱਛੀ ਦਾ ਕੱਦ ਕਾਠ ਸੋਹਣਾ, ਠੀਕ ਆ ਜੀ, ਤੇ ਸਿਰਫ 1.5 ਸਾਲ ਦੀ ਉਮਰ ਆ ਵੱਛੀ ਦੀ, ਖੀਰੀ ਹੈ, ਪਿਓਰ ਅਜੇ ਦੁੱਧ ਦੰਦ ਆ, ਮਿਲਕ ਟੀਥ। ਤੇ ਕਰ ਲਓ ਸੰਪਰਕ, 12,000 ਦੀ ਇਹ ਤੁਹਾਨੂੰ ਟੂਬ ਮਿਲ ਜਾਣੀ ਆ। ਬਹੁਤ ਵੈੜ ਪਿਆਰੀ ਆ। ਇੱਧਰ ਇੱਕ ਵੈੜ ਦਿਖਾਉਣੇ ਤੁਹਾਨੂੰ, ਤਿਲ ਆ ਗਏ ਥਣ ਦੀ,
ਇਹ ਵੀ ਸੰਧੂ ਸਾਹਿਬ ਟੂਣੀ ਆਪਣੀ ਇਹ, ਹਾਂਜੀ ਅਗਲੇ ਥਣ ਦੀ ਤਿਲ ਆਏ, ਇਹ ਤਿਲ ਆਏ ਵੀ ਚੌਗੀ ਆ ਜੇ ਕਰਮਾਂ ਵਾਲੀ, ਪਹਿਲਾ ਸੂਆ ਸੂਈ ਆ।
ਅਗਲੇ ਥਣ ਦੀ ਤਿਲ ਚੌਗੀ ਆ। ਹਾਂ
ਤੇ ਗੱਲ ਸਮਝੋ ਆਪਾਂ ਚਲੋ ਗੱਭਣ ਲਿਆਂਦੀ ਸੀ, ਆਹ ਡੌਰਲਾ ਗੱਲ ਆ ਥਾਣੇ ਸੰਧੂ ਸਾਹਿਬ, ਆਹ ਦਾ ਇਹ ਥਣ ਦੀ ਨਾ, ਹਾਂ ਇਹ ਤਿਲ ਬਣੀਆਂ ਧਾਰਾਂ ਆਉਂਦੀਆਂ ਵਾ, ਜਿੰਨੀਆਂ ਮਰਜ਼ੀ ਮਾਰ ਲਓ, 8 10 15 ਧਾਰਾਂ ਚ ਆ ਜਾਂਦੀਆਂ ਜੋ, ਠੀਕ ਆ, ਗਾੜੀ ਨਹੀਂ ਆਉਂਦੀਆਂ।
ਆ ਆ ਬੈਣੀ ਬਾਈ ਵਾਲਾ, ਠੀਕ ਆ ਜੀ। ਆ ਆ ਅੱਛਾ ਲੈ ਵੀ,
ਮੁੜ ਕੇ ਪਤਾ ਨਹੀਂ ਕਿਹੜਾ ਪੈਪ ਉਤਲਾ ਬੰਦ ਹੋ ਜਾਂਦਾ, ਮੈਂ ਖੋਲ ਖਾਲ ਕੇ ਵੇਖਿਆ ਖੁੱਲਾ ਨਹੀਂ ਆ।
ਨਹੀਂ ਨਹੀਂ ਕਿਹੜੀ ਗੱਲੋਂ, ਬਾਕੀ ਚਲੋ ਤਿਲੜਾਂ ਦੇ ਵਿੱਚ ਹੀ ਜਾਊਗੀ ਇਹ।
ਤੇ ਲੜਾ ਜਾ ਆਪਾਂ ਕਿਉਂਕਿ ਜਿਹੜੀ ਜੇਕਰ
ਕੱਲ ਨੂੰ ਮੇਰਾ ਭਰਾ ਕੋਈ ਟ੍ਰੀਟਮੈਂਟ ਕਰਾ ਲੇ, ਅਗਲੇ ਸੂਏ ਤਿਆਰੀ ਕਰ ਲੇ, ਠੀਕ ਆ ਜੀ, ਇਲਾਜ ਕਰਾ ਲੇ, ਚੱਲ ਪਏ ਪੂਰਾ ਹੋ ਜੇ ਥਣ, ਅੱਧਾ ਹੋ ਜੇ, ਠੀਕ ਆ ਜੀ, ਉਹ ਕਿਸੇ ਭਰਾ ਦਾ ਅੱਗੇ ਟ੍ਰੀਟਮੈਂਟ ਆ।
ਹਾਂਜੀ ਹਾਂਜੀ ਹਾਂ
ਕਿੰਨਾ ਥਣਾਂ ਦੇ ਵਿੱਚੋਂ ਹਰਜੀਤ ਕਿੰਨਾ ਦੁੱਧ?
ਦੁੱਧ ਸੰਧੂ ਸਾਹਿਬ ਹੋਊਗਾ 8 ਕਿਲੋ, ਕੋਈ 7 ਕਿਲੋ ਸੌਦਾ ਕਰ ਲੈ ਮੇਰੇ ਨਾਲ ਵੀਰ, ਆਓ ਮਗਰ ਵੱਛੀ ਜੋ, ਠੀਕ ਆ।
8 ਕਿਲੋ। ਆ
ਤੇ ਸੂਈ ਨੂੰ ਅੱਜ ਕੋਈ ਲਾ ਲੇ 10 ਦਿਨ, ਕੋਈ ਲਾ ਲੇ 8 ਦਿਨ, ਠੀਕ ਹੈ ਜੀ।
ਅੱਛਾ ਜੀ,
ਤੇ ਇਹ ਵੀ ਚੌਗੀ ਆ ਇਹ ਵੀਰ, ਇਹ ਵੀ ਆ ਪੁੜਦੀਆਂ ਵਾਲਾ ਭਾਈ ਆ, ਜੇ ਕੋਈ ਖੜਦਾ ਏਦਾਂ, ਠੀਕ ਆ, ਵੀ ਜਾ ਕੇ ਮੈਂ ਹੱਥ ਭਾਲੂੰਗਾ ਕਿ ਮੈਂ ਮਤਲਬ ਵੱਛੀ ਨਹੀਂ ਖੜਨੀ, ਫਿਰ ਤੇ ਦਊਂਗਾ ਵੀਰ 17,000 ਰੁਪਏ ਦੀ, ਜੇ ਕਿਸੇ ਨੇ ਵੱਛੀ ਖੜਨੀ ਫਿਰ 22,000 ਦੀ।
ਚੌਗੀ। ਆ ਆ ਆ ਫਿਰ ਬਾਈ ਦੀ ਆ, ਮਗਰ ਵੱਛੀ ਚੰਗੀ ਆ।
ਹਾਂ 5000 ਦੀ ਵੱਛੀ ਕਰਦਾ ਸੰਧੂ ਸਾਹਿਬ, ਵੱਛੀ ਵਾਲ ਵੇਖ ਲਓ।
ਲਓ ਜੀ ਮਗਰ ਵੱਛੀ ਏ, ਆ ਬੱਚਾ ਚੈੱਕ ਕਰੋ, ਮਗਰ ਵੱਛੀ ਹੈ, ਠੀਕ ਆ ਜੀ, ਉਸ ਤਰ੍ਹਾਂ 17 ਦੀ ਏ, ਬੱਚਾ ਨਾਲ ਲੈ ਜਾਓਗੇ ਤੇ 22,000 ਦੀ ਆ।
ਹਾਂਜੀ।
ਮਗਰ ਵੱਛੀ ਬਹੁਤ ਪਿਆਰੀ ਹੈ, ਠੀਕ ਆ ਜੀ।
ਦੁੱਧ 8 ਲੀਟਰ ਹੀ ਆ, 7 ਲੀਟਰ ਮੇਰੇ ਘਰ ਭਾਵੇਂ ਕੋਈ ਧਾਰਾ ਨਾ ਮਾਰੇ ਤੇ ਭਾਵੇਂ ਦੋ ਟਾਈਮ ਤਸੱਲੀ ਕਰ ਲਿਆ ਆ ਕੇ ਕੋਈ।
ਹਾਂ, ਠੀਕ ਆ ਵੀਰੇ।
ਹਾਂਜੀ।
ਲਓ ਵੀ 8 7 7 ਲੀਟਰ ਦੀ ਵੀਰਾਂ ਦਾ ਵੀ ਤਸੱਲੀ ਕੋਈ ਕਰ ਲੇ ਜਿੱਦਾਂ ਮਰਜ਼ੀ ਹੋਵੇ ਨਾ ਹੋਵੇ ਤੇ 8 ਲੀਟਰ ਹੀ ਦੁੱਧ ਆ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ, ਤਿੱਲੜਾਂ ਦੇ ਵਿੱਚ ਜਾਊਗੀ ਕਰਮਾਂ ਲਈ, ਠੀਕ ਆ ਜੀ। ਬਾਕੀ ਰੇਟ ਬਿਲਕੁਲ ਜਾਇਜ਼, ਕਿਸੇ ਭਰਾ ਨੇ ਚਲੋ ਪੈਸੇ ਘੱਟ ਲਾਉਣੇ ਆ ਤੇ ਬਿਲਕੁਲ ਸਾਲ ਭਰ ਦੁੱਧ ਕਰਮਾਂ ਵਾਲੀ ਛਕਾਈ ਚੱਲੂਗੀ ਕੋਈ 8 7 8 9 ਲੀਟਰ। ਲਓ ਜੀ ਕਰੋ ਚੈੱਕ, ਠੀਕ ਆ। ਸੋ ਹਾਈਟ ਕੱਦ ਵੀ ਮੀਡੀਅਮ ਤੋਂ ਪਲੱਸ ਆ, ਜੇਕਰ ਆਪਾਂ ਜਰਸੀ ਨਸਲ ਬਰੀਡ ਦੀ ਗੱਲ ਕਰਦੇ ਆ ਤੇ ਮੀਡੀਅਮ ਤੋਂ ਪਲੱਸ ਹਾਈਟ ਆ। ਸੋ ਬਿਲਕੁਲ ਬੱਚਾ ਵੀ ਮਗਰ ਚੰਗਾ, ਚਲੋ ਜੇਕਰ ਥਣ ਤੇ ਲਾ ਤੇ ਇਧਰੋਂ ਕਸਰ ਇਹਨੇ ਪੂਰੀ ਕਰ ਦੇਣੀ ਆ।
ਹਾਂਜੀ।
ਬੱਚਾ ਤੁਹਾਨੂੰ ਤਕਰੀਬਨ ਕੋਈ 5-4 ਹਜ਼ਾਰ ਦਾ ਬੱਚਾ ਹੀ ਹੈ।
ਚੀਜ਼ਾਂ ਵੇਖੋ ਜੀ, ਇਹ ਆਪਾਂ ਸੰਧੂ ਸਾਹਿਬ ਜੇ ਕੋਈ ਦੇ ਕੇ ਜਾਂਦਾ ਤੇ ਵੀਰ ਨੂੰ ਪਾਏ ਨਹੀਂ ਵੀ ਗੱਲਾਂ ਵਾਲਾ ਕੰਮ ਆ।
ਆ ਠੀਕ ਹੈ ਵੀਰੇ, ਫਿਰ 17 ਦੀ ਹੈ ਨਾ।
5000 ਦੀ ਵੱਛੀ ਕੱਟੂਗਾ ਵੀਰ। ਹਾਂਜੀ। ਨਾ ਪੁੱਤ, ਫਿਰ 17 ਦੀ। ਹਾਂਜੀ।
ਲਓ ਫਿਰ 17 ਦੀ ਏ, ਬੱਚੇ ਸਮੇਤ ਮੇਰਾ ਭਰਾ ਕੋਈ ਵੀ ਲੈ ਕੇ ਜਾਂਦਾ ਤੇ ਫਿਰ 22,000 ਦੀ ਆ।
22,000 ਦੀ। ਹਾਂਜੀ।
ਕਰੋ ਸੰਪਰਕ, ਠੀਕ ਆ ਜੀ। 7 ਕਿਲੋ ਪੂਰਾ ਤਸੱਲੀ ਵਾਲਾ ਦੁੱਧ ਹੋਵੇ ਨਾ ਹੋਵੇ ਤੇ 8 ਕਿਲੋ ਹੀ ਹੋਵੇ, ਠੀਕ ਆ।
ਬਾਕੀ ਦੁੱਧ ਕਾਹਦਾ, ਮੱਝਾਂ ਹੀ ਆ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ ਵੀ ਇਹਨਾਂ ਦੁੱਧ ਮੱਝਾਂ ਦੁੱਧ ਹੀ ਹੁੰਦਾ।
ਤੇ ਇਹ ਹਰਜੀਤ ਵੀਰੇ ਆਪਣੇ ਕੋਲੇ ਕੈਂਟ ਦੇ ਵਿੱਚ ਸੀ ਨਗ, ਹੋਰ ਕੋਈ ਇਸ ਤੋਂ ਇਲਾਵਾ?
ਹਾਂਜੀ, ਇਹ ਐਂਡ ਦਾ ਆ ਗਈ। ਬਸ ਇਹੀ ਹੈ ਜੀ ਆਪਣੇ ਕੋਲ।
ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ 73475 70164, 98151 ਤੇ 70164।
ਬਸ ਗਰਮੀ ਵੀ ਬੜੀ ਆ,
ਮੈਂ ਨਾ ਵੀ ਸੰਧੂ ਸਾਹਿਬ ਆ ਬਣ ਰਿਹਾ
ਧੂੜਾਂ ਹੀ ਪੱਟੀਆਂ ਪਈਆਂ ਗਰਮੀ ਨੇ ਵੀ।
ਹਾਂ।
ਠੀਕ ਆ। ਲਓ ਵੀ ਇਹ ਅੱਜ ਮੇਰੇ ਭਰਾਵੋ ਸਾਰਾ ਮਾਲ ਜਰਸੀ ਨਸਲ ਬਰੀਡ ਦੇ ਵਿੱਚ ਸੀਗਾ।
ਚਲੋ,
ਜਰਸੀ ਦੀਆਂ ਵਹਿੜਾਂ ਤੁਹਾਨੂੰ ਦਿਖਾਤੀਆਂ ਆਪਾਂ, ਸਟਾਰਟਿੰਗ ਤੋਂ ਦਿਖਾਈਏ। ਬਹੁਤ ਪਿਆਰੀ ਵੱਛੀ ਆ, ਨੀਲੀ ਟੂੰਬ। ਸੋ ਮਦਰ ਵੀ ਇਹਦੀ ਤੁਹਾਨੂੰ ਨਾਲ ਮਿਲ ਜੂਗੀ। 62,000 ਦੀ ਜੋੜੀ ਆ। ਸਿੰਗਲ ਸਿੰਗਲ ਕਿਸੇ ਨੇ ਖਰੀਦਣਾ ਤੇ 12,000 ਦੀ ਉਹ ਆ, ਤੇ ਬਾਕੀ ਤੁਹਾਨੂੰ 52,000 ਦੀ ਵੱਡੀ ਵਹਿੜ ਮਿਲ ਜੂਗੀ। ਵੱਛੀ ਇਹ ਵੀ ਮਹੀਨਾ ਖੜਦੀ ਆ। ਬਾਕੀ ਪ੍ਰੋਪਰ ਡਿਟੇਲ ਮਿਲ ਗਈ ਆ। ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਕਰ ਦਿਓ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ।